ਲੈ ਜੋ ਨਜ਼ਾਰੇ ਬੰਨ੍ਹਣੇ ਦੇ ਓਏ, ਹੈਂ? ਇਹ ਹੈ ਕਿਹੜੀ ਕਿਹੜੀ ਵੈਰਾਈਟੀ, ਕਿਹੜੀ ਕਿਹੜੀ ਐ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਕਾਫੀ ਦਿਨਾਂ ਬਾਅਦ ਅੱਜ ਵੀਡੀਓ ਸ਼ੂਟ ਹੋਣ ਲੱਗੀ ਆ। ਸ਼ਡਿਊਲ ਬਿਜ਼ੀ ਚੱਲਦਾ ਪਿਆ ਸੀ। ਅੱਜ ਆ ਲਾਸਟ ਸੰਡੇ ਤੇ ਅੱਜ ਆ ਛੁੱਟੀ ਮੈਨੂੰ ਦੁਕਾਨ ਤੋਂ। ਤੇ ਅੱਜ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਨੀ ਆ, ਰੈਸਪੀ ਦੇ ਰਿਲੇਟਡ। ਅੱਜ ਅਸੀਂ ਰੈਸਪੀ ਇੱਕ ਕਰਨ ਲੱਗੇ ਆ ਇੱਕ ਤਿਆਰ, laddu bhalle. ਥੰਬਨੇਲ ਤੋਂ ਤੇ ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ ਕਿੱਦਾਂ ਬਣਦੇ ਆ ਉਹ ਘਰ ਵਿੱਚ। ਬਾਹਰ ਤੇ ਚਲੋ ਖਾਂਦੇ ਆ ਸਾਰੇ ਜਿਹੜੇ ਖੱਟੇ ਵਾਲੇ ਹੁੰਦੇ ਆ, ਹਨਾ। ਇਹ ਆ ਮੂੰਗੀ ਦੀ ਦਾਲ ਦੇ ਭੱਲੇ। ਉਹ ਚਲੋ ਤੁਹਾਨੂੰ ਦੱਸਦੇ ਆ, ਉਹ ਤੁਹਾਡੇ ਨਾਲ ਜਿਹੜੀ ਰੈਸਪੀ ਸ਼ੇਅਰ ਕਰਨੇ ਆ ਕਿੱਦਾਂ ਕਿੱਦਾਂ ਬਣਦੇ ਆ। ਗਰਮੀ ਬੜੀ ਆ ਬਾਹਰ ਅੱਜ। ਤੇ ਚਲੋ ਹੁਣ ਉਹ ਜਿਹੜੀ ਤਿਆਰੀ ਕੀਤੀ ਤੇ ਤੁਹਾਨੂੰ ਦੱਸਦੇ ਆ ਕੀ ਕੀ ਤਿਆਰੀ ਹੁੰਦੀ ਆ, ਕੀ ਕੀ ਰੈਸਪੀ ਵਿੱਚ ਤੇ ਕਿੱਦਾਂ ਤਿਆਰ ਕਰੀਦਾ ਤੇ ਕਿੱਦਾਂ ਖਾਈਦਾ। ਸਭ ਤੋਂ ਪਹਿਲੀ ਚੀਜ਼ ਕੀ ਆ, ਇਹ ਆ ਦਾਲ। ਦਾਲ ਦੇ ਵਿੱਚ ਮੂੰਗੀ ਦੀ ਦਾਲ, ਧੋਤੀ ਮੂੰਗੀ ਜਿਹੜੀ ਹੁੰਦੀ ਹੈ, ਤੇ ਛੋਲਿਆਂ ਦੀ ਦਾਲ। ਇਹਨੂੰ ਰਾਤ ਭਿਉਂ ਕੇ ਰੱਖੇ ਦਾ ਸੀ। ਸਭ ਤੋਂ ਪਹਿਲਾਂ ਤੇ ਮਿਕਸੀ 'ਚ ਕਰਨਾ ਗ੍ਰਾਈਂਡ, ਠੀਕ ਆ। ਸਿੰਪਲ ਦਾਲ ਆ, ਇਹਨੂੰ ਹਜੇ ਕੁਛ ਨਹੀਂ ਇਹਦੇ ਵਿੱਚ ਪਾਇਆ, ਇਹਨੂੰ ਗ੍ਰਾਈਂਡ ਕਰਨੇ ਆ ਪਹਿਲੇ ਸਭ ਤੋਂ, ਠੀਕ ਆ। ਪਾਣੀ ਇਹਦੇ ਵਿੱਚ ਬਾਅਦ ਜ਼ਿਆਦਾ ਪਾਣੀ ਨਹੀਂ ਪਾਣਾ। ਚਲੋ ਤੁਹਾਨੂੰ ਉਹਦੇ ਬੈਟਰ ਦੱਸ ਦਿੰਦੇ ਆ ਕਿੱਦਾਂ ਦਾ ਤਿਆਰ ਹੁੰਦਾ। ਥੋੜ੍ਹੀ ਥੋੜ੍ਹੀ ਪਾ ਕੇ ਅਸੀਂ ਅੰਦਰ ਹੀ ਕਰੇ ਕਰਨੇ ਆ, ਕਿਉਂਕਿ ਇਹ ਗਰਮੀ ਗਿਆ ਸੀ ਮੈਂ ਰਸੋਈ ਵਿੱਚ, ਹਿੰਮਤ ਹੀ ਨਹੀਂ ਹੋਈ ਉੱਥੇ ਖਲੋਣ ਦੀ। ਮੈਂ ਕਿਹਾ ਕਮਰੇ ਵਿੱਚ ਇਹਨੂੰ ਗ੍ਰਾਈਂਡ ਕਰ ਲੈਣੇ, ਫਿਰ ਬਾਕੀ ਕੰਮ ਜਿਹੜਾ ਉਹ ਰਸੋਈ 'ਚ ਕਰ ਲਾਂਗੇ। ਥੋੜ੍ਹਾ ਜਿਹਾ ਪਾਣੀ ਪੈਣਾ ਇਹਦੇ ਵਿੱਚ, ਖੁਸ਼ਕ ਆ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਪਾਣੀ, ਥੋੜ੍ਹੀ ਥੋੜ੍ਹੀ ਕਰਕੇ। ਬਸ ਇਹ ਬੈਟਰ ਹੋਇਆ ਜੀ ਇਹਦਾ। ਬਸ ਐਵੇਂ ਸਾਰੀ ਦਾਲ ਕਰ ਲੈਣੀ ਆ। ਇਹ ਕਰਨ ਤੋਂ ਬਾਅਦ ਤੁਹਾਨੂੰ ਮਿਲਦੇ ਆ ਫਿਰ। ਆਹ ਲਾਸਟ ਪੂਰ ਰਹਿ ਗਿਆ ਹਨੀ। ਹੁਣ ਇਹਦੇ ਵਿੱਚ ਤੁਸੀਂ ਆਹ ਦੇਖੋ, ਲਸਣ ਆ ਥੋੜ੍ਹਾ ਜਿਹਾ, ਅਦਰਕ ਆ ਤੇ ਮਿਰਚਾਂ ਤਿੰਨ ਚਾਰ, ਇਹਦੇ ਵਿੱਚ ਸੁੱਟ ਲੈਣੀਆਂ ਸੀ ਲਾਸਟ ਵਾਲੇ ਪੂਰ 'ਚ। ਤੇ ਇਹਨੂੰ ਵੀ ਨਾਲ ਹੀ ਗ੍ਰਾਈਂਡ ਕਰ ਦੇਣਾ। ਹੋ ਗਿਆ ਜੀ, ਸਭ ਕੁਝ ਸਮੂਥ ਹੋ ਗਿਆ ਬੈਟਰ ਸਾਡਾ। ਜੋ ਵਿੱਚ ਲਸਣ, ਅਦਰਕ ਵਗੈਰਾ ਵਿੱਚ ਪਾਇਆ ਸੀ, ਸਾਰਾ ਕੁਝ ਗ੍ਰਾਈਂਡ ਹੋ ਗਿਆ। ਆਹ ਦੇਖ ਲਓ, ਇੰਨਾ ਕੁ ਪਤਲਾ, ਨਾ ਜ਼ਿਆਦਾ ਪਤਲਾ ਹੈ ਤੇ ਨਾ ਜ਼ਿਆਦਾ ਸੰਘਣਾ ਹੈ, ਹਨੀ। ਬਿਲਕੁਲ ਸਹੀ ਆ। ਜਿੱਦਾਂ ਹੱਥ ਨਾਲ ਹੀ ਕਰਾਂਗੇ ਤੇ ਮਾੜਾ ਮਾੜਾ ਇਹਦਾ ਤੁਹਾਨੂੰ ਫੀਲ ਹੋਣਾ ਬਸ, ਜ਼ਿਆਦਾ ਨਹੀਂ ਸਮੂਥ, ਬਿਲਕੁਲ ਮਾੜਾ ਮਾੜਾ ਜਿਹਾ, ਨੋਰਮਲ ਜਿਹਾ।
ਹੁਣ ਇਹਦੇ ਵਿੱਚ ਅਸੀਂ ਜਿਹੜੇ ਜਿਹੜੇ ਮਸਾਲੇ ਐਡ ਕਰਨੇ ਆ, ਉਹ ਤੁਹਾਨੂੰ ਦੱਸਣਾ ਕੀ ਕੀ ਇਹਦੇ ਵਿੱਚ ਐਡ ਕਰਨਾ। ਹੁਣ ਮੇਥੀ, ਸੁੱਕੀ ਮੇਥੀ ਤੇ ਇਹ ਆ ਕੜ੍ਹੀ ਪੱਤਾ। ਇਹ ਮੈਂ ਕਹਿੰਦਾ ਟੇਸਟ ਇਹਦੇ ਨਾਲ ਲਾਜਵਾਬ। ਇਹ ਪੈ ਗਏ। ਉਸ ਤੋਂ ਬਾਅਦ ਆ ਗਿਆ ਤੁਹਾਡਾ ਸੋਡਾ, ਇਹ ਮਿੱਠਾ ਸੋਡਾ ਜਿਹਨੂੰ ਬੋਲਦੇ ਜੀ ਅਸੀਂ। ਹੈ ਜਾਂ ਨਹੀਂ ਹੈ ਆ, ਇਹਨੂੰ ਪਾ ਵੀ ਸਕਦੇ ਹੋ ਤੇ ਨਾ ਵੀ ਪਏ ਤੇ ਐਡੀ ਵੀ ਕੋਈ ਗੱਲ ਨਹੀਂ। ਥੋੜ੍ਹਾ ਜਿਹਾ ਪਿੰਚ। ਉਸ ਤੋਂ ਬਾਅਦ ਆ ਗਏ ਸਾਡੇ ਮਸਾਲੇ, ਨਮਕ, ਗਰਮ ਮਸਾਲਾ। ਗਰਮ ਮਸਾਲੇ ਵਿੱਚ ਕੀ ਹੈ? ਜੀਰਾ ਆ, ਕਾਲੀ ਮਿਰਚ ਆ, ਧਨੀਆ ਆ, ਜੋ ਵੀ ਘਰ ਦਾ ਗਰਮ ਮਸਾਲਾ ਹੁੰਦਾ ਇਹਦੇ ਵਿੱਚ, ਲਾਲ ਮਿਰਚ। ਬਾਕੀ ਹਲਦੀ ਹੁਲਦੀ ਕੁਛ ਨਹੀਂ ਇਹਦੇ ਵਿੱਚ ਪੈਣੀ। ਇਹ 'ਚ ਕੋਈ ਖੁਫੀਆ ਤਾਫੀਆ ਮਸਾਲੇ ਕੁਛ ਨਹੀਂ ਇਹਦੇ ਵਿੱਚ ਪੈਣੇ, ਬਸ ਘਰ ਵਾਲੇ ਜਿਹੜੇ ਮਸਾਲੇ ਉਹੀ ਪੈਣੇ ਆ। ਇਹ ਆ ਥੋੜ੍ਹੀ ਜਿਹੀ ਹਿੰਗ, ਮੈਂ ਕਹਿੰਦਾ ਵੀ ਟੇਸਟ ਦਾ ਇਹ ਵੀ ਚਾਰ ਚੰਦ ਹੀ ਲਾਉਂਦੀ ਹਿੰਗ ਵੀ। ਬਸ ਜੀ, ਇਹੀ ਇਹਦੇ 'ਚ ਮਸਾਲੇ ਆ। ਇਹਨੂੰ ਹੁਣ ਮਿਕਸ ਹੋਣਾ ਜੀ ਇਹਨੂੰ ਚੰਗੀ ਤਰ੍ਹਾਂ। ਮਿਕਸ ਨੂੰ ਤੁਸੀਂ ਘੱਟੋ ਘੱਟ ਵੀ ਤੁਹਾਡੇ 5 ਤੋਂ 10 ਮਿੰਟ ਲੱਗ ਜਾਣੇ ਇਹਨੂੰ ਮਿਕਸ ਕਰਦੇ ਕਰਦੇ ਹੀ। ਫੈਂਟਦੇ ਇਹਨੂੰ ਅਸੀਂ। ਮਤਲਬ ਬੈਟਰ ਤੁਹਾਡਾ ਬਿਲਕੁਲ ਸਮੂਥ ਹੋ ਜਾਣਾ ਚਾਹੀਦਾ। ਉਹ ਵੀ ਤੁਹਾਨੂੰ ਦੱਸਣਾ ਵੀ ਕਿੱਦਾਂ ਦਾ ਸਮੂਥ ਹੋਣਾ ਚਾਹੀਦਾ ਤੇ ਫਿਰ ਇਹਨੂੰ ਸਮਝ ਲਓ ਵੀ ਤਿਆਰ ਆ। ਹੁਣ ਇਹਨੂੰ ਅਸੀਂ 5 ਤੋਂ 10 ਮਿੰਟ ਫੈਂਟ ਲੈਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿੱਦਾਂ ਦਾ ਆਪਣੀ ਕਿਹੜੀ ਫਾਰਮ 'ਚ ਆਉਂਦਾ ਹੈ। ਖੁਸ਼ਬੂ ਤੇ ਹੁਣੇ ਬੜੀ ਲਾਜਵਾਬ ਆਇਆ ਕਰਦੀ ਆ ਵਿੱਚ ਲਸਣ, ਅਦਰਕ ਵਗੈਰਾ ਦੀ, ਮੇਥੀ ਦੀ। ਇਹ ਜੀ ਬੈਟਰ ਹੋ ਗਿਆ ਸਾਡਾ ਤਿਆਰ, ਠੀਕ ਆ। ਫਲਾਵਟ 'ਚ ਵੀ ਹੋ ਗਿਆ ਥੋੜ੍ਹਾ। ਤੇ ਇਹਨੂੰ ਹੁਣ 10-15 ਮਿੰਟ ਦੇ ਲਈ ਰੈਸਟ ਤੇ ਰੱਖਦੇ ਆ, ਜਿਹੜੀ ਇਹ 'ਚ ਹੋਰ ਫਲਾਵਟ ਆ ਜਾਏਗੀ, ਕਿਉਂਕਿ ਇਹਦੇ ਵਿੱਚ ਮਿੱਠਾ ਸੋਡਾ ਪਿਆ ਨਾ। ਉਸ ਤੋਂ ਬਾਅਦ ਤੁਹਾਨੂੰ ਇੱਕ ਦਿਖਾਉਂਦੇ ਆ ਇਹਦੀ ਜਿਹੜੀ ਚਟਨੀ ਜਿਹੜੀ ਨਾਲ ਖਾਈਦਾ ਸੀ, ਜਿਹੜੇ ਖੱਟੇ ਭੱਲੇ ਅਸੀਂ ਕਹੀਦਾ ਹਨੀ, ਖੱਟੇ ਕਰਾਰੇ ਵਾਲੇ ਭੱਲੇ ਜਿਹੜੇ ਹੁੰਦੇ ਆ, ਉਹ ਕਿਹਦੇ ਨਾਲ ਖੱਟੇ ਹੁੰਦੇ ਆ, ਉਹ ਚਟਨੀ ਤੁਹਾਨੂੰ ਜਿਹੜੀ ਚਟਨੀ ਆ ਉਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨੇ ਆ। ਇਹਨੂੰ ਤੇ ਹੁਣ ਰੱਖ ਦਿੰਦੇ ਆ ਅਸੀਂ। ਖੱਟੀ ਚਟਨੀ ਬਣਾਉਣ ਦੇ ਲਈ ਇਮਲੀ, ਇਹ ਇਮਲੀ ਹੋ ਗਈ, ਇਹ ਇਹਦੇ ਵਿੱਚ ਪਾ ਤਾ ਪਾਣੀ, ਕਿਉਂਕਿ ਇਹ ਜਿਹੜੀ ਆ ਸੰਘਣੀ ਨਹੀਂ ਆ, ਪਤਲੀ ਪਤਲੀ ਬਣਦੀ ਆ। 10 ਕੁ ਮਿੰਟ ਲਈ ਰੱਖ ਦਿੰਦੇ ਆ ਇਹਦੇ ਵਿੱਚ, ਜਿਹੜੀ ਚੰਗੀ ਤਰ੍ਹਾਂ ਇਮਲੀ ਗਲ ਜੇ। ਤੇ ਬਾਅਦ ਚ ਇਹਨੂੰ ਇਹ 'ਚ ਪਾਣੀ ਹੋਰ ਥੋੜ੍ਹਾ ਪਾ ਕੇ ਤੇ ਇਹਨੂੰ ਹੋਰ ਪਤਲੀ ਕਰਨਾ। ਤੇ ਹੋਰ ਜੋ ਜੋ ਇਹਦੇ ਵਿੱਚ ਪੈਣਾ, ਪਹਿਲੇ ਇਹਨੂੰ ਗਲਣ ਦਿੰਦੇ ਆ 10 ਮਿੰਟ ਤੱਕ, ਜੋ ਜੋ ਵਿੱਚ ਪਏਗਾ ਤੇ ਬਾਅਦ ਚ ਤੁਹਾਨੂੰ ਦੱਸਦੇ ਆ ਤੇ ਕਿਹੜੇ ਕਿਹੜੇ ਮਸਾਲੇ ਮਸੂਲੇ ਬਾਹਰ ਨਾਰਮਲੀ ਇਹ 'ਚ। ਇਹਨੂੰ ਵੀ ਰੱਖ ਦਿੰਦੇ ਆ ਜੀ। ਤੇਲ ਅਸੀਂ ਕਰਤਾ ਨਹੀਂ ਗਰਮ ਧਰਨ ਲਈ ਤੇ ਗਰਮ ਹੋਈ ਵੀ ਗਿਆ। ਉਸ ਤੋਂ ਬਾਅਦ ਇਹਦਾ ਵੇਖ ਲਓ ਬੈਟਰ ਕਿੱਦਾਂ ਦਾ, ਇੱਦਾਂ ਦਾ ਹੋਣਾ ਚਾਹੀਦਾ। ਉਸ ਤੋਂ ਬਾਅਦ ਹੁਣ ਸਾਡਾ ਸ਼ੈਫ ਹੋ ਗਿਆ ਚੇਂਜ, ਸ਼ੈਫ ਨੰਬਰ 2 ਦਿਖਾਈ, ਸ਼ੈਫ ਨੰਬਰ 2 ਨੂੰ। ਇਹਦੀ ਡਿਊਟੀ ਹੁਣ ਆਇਆ ਫਰਾਈ ਕਰਨ ਦੀ। ਚਲੋ ਜੀ ਕਰੋ, ਦੇਖੋ ਕਿੱਦਾਂ ਆਉਂਦਾ। ਵਾਹਿਗੁਰੂ ਸਤਿਨਾਮ। ਪਾਈ ਜਾਓ, ਪਾਈ ਜਾਓ। ਗੈਸ ਨੂੰ ਮੀਡੀਅਮ ਹੀ ਰੱਖਣਾ ਇਹਨੇ, ਜ਼ਿਆਦਾ ਨਹੀਂ ਤੇਜ਼ ਹੋਣਾ ਚਾਹੀਦਾ।
ਬਿਲਕੁਲ ਸਹੀ ਹੈ। ਪਹਿਲਾ ਪੂਰ ਪੈ ਗਿਆ ਸਕਸੈਸਫੁਲੀ। ਇੱਕ ਪਾਣਾ ਹੋਰ।
हाँ।
ਦੋਵੇਂ ਜਾਣੇ ਦੋ ਸ਼ੈਫ ਲੱਗੇ, ਇੱਕ ਚੀਜ਼ ਬਣਾਉਣ ਲਈ ਦੋ ਸ਼ੈਫ। ਦੇਖੋ ਹੁਣ ਕਿੱਦਾਂ ਦਾ ਰਿਜ਼ਲਟ, ਕਿੱਦਾਂ ਦਾ ਆਉਂਦਾ ਇਹਨਾਂ ਦਾ।
रिजल्ट तो अच्छा ही आएगा।
ਆਹ ਫੜੀ ਮੈਂ ਕਰੀ, ਮੈਂ ਅੰਦਰੋਂ ਚਟਨੀ ਦਾ ਕਰ ਲਾਂ। ਕੰਨਾਂ ਨੂੰ ਹੋ ਗਿਆ 15-20 ਮਿੰਟ ਪਾਏ ਦੇ ਹੋ ਗਿਆ ਤੇ ਇਮਲੀ ਵੀ ਬਿਲਕੁਲ ਹੁਣ ਹੋ ਗਈ ਆ, ਘੁਲ ਗਈ ਆ। ਇਹਨੂੰ ਕਰ ਹੀ ਦਈਏ ਰੈਡੀ। ਹੁਣ ਅਮਰੂਦ ਖਾਣਾ ਇੱਕ।
हाँ,
ਜਿੱਦਾਂ ਹੁਣ ਸੀਜ਼ਨ ਜਿਹੜਾ ਮੂਲੀ ਮਾਲੀ ਦਾ ਸੀਜ਼ਨ ਹੈ ਨਹੀਂ ਆ ਜਿਹੜਾ, ਮਿਲ ਤੇ ਜਾਂਦੀ ਹੈ ਪਰ ਕੌੜੀ ਮਿਲਦੀ ਹੈ। ਮੂਲੀ ਵੀ ਨਾਲ ਹੋ ਸਕਦੀ ਹੈ ਇਹਦੇ, ਕੱਦੂਕਸ ਜਿੱਦਾਂ ਮੂਲੀ ਨੂੰ ਕਰੀਦਾ ਅਸੀਂ, ਤੇ ਹੁਣ ਨਹੀਂ, ਇਸ ਕਰਕੇ ਅਸੀਂ ਮੂਲੀ ਦੇ ਥਾਂ ਪਿਆਜ਼ ਦਾ ਯੂਜ਼ ਕਰ ਸਕਦੇ ਹਾਂ, ਉਹ ਵੀ ਟੇਸਟੀ ਲੱਗਦਾ ਕੰਮ ਜ਼ਿਆਦਾ।
अभी नहीं, अभी नहीं हुए।
ਜਿੰਨਾ ਕੁ ਕੰਮ ਅਸੀਂ ਅੰਦਰ ਕਰ ਲਿਆ ਉਹ ਤਾਂ ਸਹੀ ਆ। ਹੁਣ ਰਸੋਈ 'ਚ ਮੈਂ ਕਹਿੰਦਾ ਵੀ ਅੱਤ ਹੋਈ ਦੀ ਹੈ ਗਰਮੀ ਦੀ, ਪਰ ਕੱਢਣੇ ਤੇ ਰਸੋਈ 'ਚ, ਹੁਣ ਅੰਦਰ ਥੋੜ੍ਹਾ ਹੀ ਗੈਸ ਕਰ ਸਕਦੇ। ਅੱਛਾ ਜੀ, ਇਹ ਹੋ ਗਿਆ। ਹੁਣ ਇਸ ਤੋਂ ਬਾਅਦ ਇਹ 'ਚ ਮਸਾਲੇ ਤੁਹਾਨੂੰ ਦੱਸੀ ਮੈਂ ਪਹਿਲਾਂ ਹੱਥ ਧੋ ਲਵਾਂ। ਥੋੜ੍ਹੀ ਜਿਹੀ ਪਾਣੀ ਹੈ ਦੇਗੀ ਮਿਰਚ, ਉਸ ਤੋਂ ਬਾਅਦ ਥੋੜ੍ਹਾ ਜਿਹਾ ਮਸਾਲਾ, ਥੋੜ੍ਹਾ ਜਿਹਾ ਨਮਕ, ਕਿਉਂਕਿ ਨਮਕ ਆਲਰੇਡੀ ਉਹਦੇ ਵਿੱਚ ਭੱਲਿਆਂ 'ਚ ਹੈ। ਇਸ ਤੋਂ ਬਾਅਦ ਥੋੜ੍ਹੀ ਜਿਹੀ ਮਿਰਚ, ਬਸ ਇਹਦੇ ਵਿੱਚ ਇਹੀ ਆ। ਤੇ ਬਸ ਖੁਫੀਆ ਮਸਾਲੇ ਇਹਦੇ ਵਿੱਚ ਵੀ ਕੁਛ ਨਹੀਂ ਆ, ਤਾਂ ਵੀ ਠੀਕ ਆ। ਪਰ ਕੀ ਕਹਿੰਦੇ ਆ, ਉਹ ਕਰਨ ਲਈ ਸੋਹਣੀ, ਇਹਨੂੰ ਕਰਨ ਲਈ ਜਾਂ ਸੋਹਣੀ ਦਿਖਣ ਦੇ ਲਈ ਥੋੜ੍ਹਾ ਜਿਹਾ ਵਿੱਚ ਇਹਦੇ ਅਸੀਂ ਫੂਡ ਕਲਰ ਪਾਵਾਂਗੇ, ਥੋੜ੍ਹਾ
ਫਿਰ ਦੁੱਧ ਪਾ ਕੇ ਖਾਂਦਾ ਜ਼ਿਆਦਾ ਵਧੀਆ ਲੱਗਦਾ।
ਥੋੜ੍ਹਾ ਜਿਹਾ। ਬਸ ਇਹਦੇ ਵਿੱਚ ਹੁਣ ਪਾ ਦਈਏ ਥੋੜ੍ਹਾ ਜਿਹਾ ਪਾਣੀ। ਇਹ ਪਤਲੀ ਹੁੰਦੀ ਚਟਨੀ ਜਿਹੜੀ ਆ, ਇਹ ਪਤਲੀ ਹੁੰਦੀ। ਬਸ ਜੇ ਇਹਦਾ ਕਲਰ ਆ ਗਿਆ ਜੀ, ਠੀਕ ਹੈ, ਇੱਦਾਂ ਦੀ ਹੁੰਦੀ ਨਾ। ਭੱਲਿਆਂ ਦਾ ਵੀ ਸਾਡਾ ਇੱਕ ਪਹਿਲਾ ਪੂਰ ਤਿਆਰ ਹੋਣ ਲੱਗਾ। ਗੈਸ ਥੋੜ੍ਹੀ ਜਿਹੀ ਵਧਾਈ ਹੈ ਹੁਣ ਲਾਸਟ ਤੇ। ਲੋ ਜੀ, ਪਹਿਲਾ ਪੂਰ ਸਾਡਾ ਹੋ ਗਿਆ ਤਿਆਰ ਜੀ। ਆ ਜਾ, ਉਹ ਲਾ ਕੇ ਰੱਖ। ਬਹੁਤ ਸ਼ਾਨਦਾਰ ਬਣਿਆ, ਖੁਸ਼ਬੂ ਤੇ ਬਹੁਤ ਵਧੀਆ ਆ ਰਹੀ ਹੈ। ਹੁਣ ਫੋਨ ਦੇ ਵਿੱਚੋਂ ਤੇ ਕੀ ਖੁਸ਼ਬੂ ਆਣੀ ਆ, ਪਰ ਖੁਸ਼ਬੂ ਬਹੁਤ ਘੈਂਟ ਹੈ। ਬਸ ਬਸ ਏਦਾਂ ਹੀ ਹੁਣ ਸਾਰੇ ਜਿਹੜੇ ਕੱਢ ਲੈਣੇ, ਪਹਿਲੇ ਅਸੀਂ ਸਾਰੇ ਕੱਢ ਲਈਏ ਤੇ ਫਿਰ ਤੁਹਾਨੂੰ ਦੱਸਦੇ ਅੱਗੇ ਇਹਦਾ ਕੀ ਕਰਨਾ ਹੁਣ ਅਸੀਂ।
ਹਾਂ।
ਵੇਖ ਕਿੱਦਾਂ ਕੀ ਹਾਲ ਹੋਇਆ ਹਨੀ ਉੱਥੇ ਰਸੋਈ 'ਚ। ਸਾਡੀ ਮੈਡਮ ਤੇ ਉਹਨੂੰ ਤੇ ਵਿਚਾਰੀ ਨੂੰ ਪਾਣੀ ਦੇਣ ਲੱਗ ਪਈ ਤੇ ਮੈਨੂੰ ਵੀ ਘੁੱਟ। ਬੁਰਾ ਹਾਲ ਹੈ, ਰੈਸਪੀ ਬਣਾਉਣੀ ਅੱਜ ਕੱਲ੍ਹ ਔਖਾ ਹੀ ਕੰਮ ਹੈ। ਵੈਲ ਡਨ ਜਨਾਨੀਆਂ ਨੂੰ। ਅੱਛਾ, ਜਿਹੜੀ ਖੱਟੀ ਚਟਨੀ ਬਣਾਈ ਆ, ਵਿੱਚ ਆ ਗਏ ਜੀ ਉਹਦੇ ਕੀ ਕਹਿੰਦੇ ਆ, ਪਿਆਜ਼ ਵਿੱਚ ਪਾਤੇ ਕੱਟ ਕੇ। ਤੇ ਇਹ ਜਿਹੜਾ ਅਸੀਂ ਪਹਿਲਾਂ ਪੂਰ ਕੱਢਿਆ ਸੀ ਲੱਡੂ ਭੱਲਿਆਂ ਦਾ, ਇਹਨਾਂ ਨੂੰ ਬਸ ਇਹਦੇ ਵਿੱਚ ਜੀ ਭਿਉਂ ਦੇਣਾ ਜੀ, ਪਾ ਦੇਣਾ ਜੀ। ਹੋਏ ਨਾ ਜਿਹੜੇ ਖੱਟੇ ਵਾਲੇ ਤੁਸੀਂ ਖਾਧੇ ਹੋਣੇ ਆ ਰੇਹੜੀਆਂ ਤੇ ਜਿੱਦਾਂ ਮਿਲਦੇ ਆ, ਕਹੀਦਾ ਵੀ ਦਿਓ ਭੱਲੇ, ਕੀ ਕਹਿੰਦੇ ਹੁੰਦੇ ਆ, ਗਿੱਲੇ ਲੈਣੇ ਆ ਕਿ ਜਾਂ ਸੁੱਕੇ ਲੈਣੇ ਆ? ਇਹ ਸਮਝੋ ਗਿੱਲੇ ਵਾਲੇ ਭੱਲੇ ਆ ਗਏ। ਇਹਨੂੰ ਵੱਧ ਤੋਂ ਵੱਧ ਵਿੱਚ 15-20 ਮਿੰਟ ਤੇ ਰੱਖਣੇ ਪੈਣਾ ਤੇ ਇਹਦਾ ਸਾਈਜ਼ ਹੋਰ ਵੱਡਾ ਹੋ ਜਾਣਾ ਹੈ। ਨਹੀਂ, ਇਹ ਸੇਮ ਉਹ ਜਿੱਦਾਂ ਅਸੀਂ ਗੁਲਾਬ ਜਾਮੁਨ ਨੂੰ ਤਿਆਰ ਕਰੀਦਾ, ਉਹ ਚਾਸ਼ਨੀ 'ਚ ਪਾਈਦਾ ਤੇ ਆ ਭੱਲੇ ਅਸੀਂ ਖੱਟੇ ਵਾਲੇ 'ਚ ਪਾਤੇ ਜੀ। ਚਟਨੀ ਮੈਂ ਯਾਰ ਮਾੜੀ ਜਿਹੀ ਵੇਖਾਂ ਵੀ ਕਿੱਦਾਂ ਦੀ। ਓਏ ਹੋਏ ਹੋ ਹੋ, ਸੇਮ ਟੇਸਟ ਆ ਜਿਹੜਾ ਅਸੀਂ ਬਾਹਰੋਂ ਖਾਈਦਾ ਉਹਦੇ ਨਾਲ ਤੇ ਮੈਂ ਕਹਿੰਦਾ ਵੀ 21 ਹੋਏਗਾ, 19 ਨਹੀਂ ਆ। ਟਰਾਈ ਕਰਿਓ, ਵਧੀਆ ਸਿਸਟਮ ਉਹਦਾ। ਜਦੋਂ ਮੌਸਮ ਠੰਡਾ ਹੋਏਗਾ ਕਿਤੇ ਕਰਿਓ, ਆ ਸਾਡੇ ਵਾਂਗੂ ਇੰਨੀ ਗਰਮੀ 'ਚ ਨਾ ਟਰਾਈ ਕਰਿਓ, ਬੁਰਾ ਹਾਲ ਹੋ ਜਾਂਦਾ। ਚਲੋ ਜੀ, ਇਹਨੂੰ ਅਸੀਂ ਢੱਕ ਕੇ ਤੇ ਇੱਥੇ ਰਹਿਣ ਦੇ ਜਾਂ ਉੱਥੇ ਰੱਖ ਲੈਂਦੇ ਹਾਂ। ਚਲੋ।
ਖੱਟੇ ਵਾਲੇ dahi bhalle ਬਣਾਉਣ ਤੋਂ ਬਾਅਦ ਹੁਣ ਆ ਗਈ ਦਹੀਂ ਵਾਲੇ ਭੱਲਿਆਂ ਦੀ ਵਾਰੀ। ਤੇ ਇਹਦੇ ਵਾਸਤੇ ਸਾਨੂੰ ਚਾਹੀਦਾ ਦਹੀਂ, ਤੇ ਦਹੀਂ ਨੂੰ ਸਾਨੂੰ ਚੰਗੀ ਤਰ੍ਹਾਂ ਜਿਹੜਾ ਉਹਨੂੰ ਮਤਲਬ ਕਿ ਫੈਂਟ ਲੈਣਾ, ਸਮੂਥ ਕਰ ਲੈਣਾ ਕਿ ਤਾਂ ਜੋ ਸਾਡੇ ਭੱਲੇ ਜਿਹੜੇ ਆ ਵਧੀਆ ਤਰੀਕੇ ਨਾਲ ਬਣਨ, ਵਧੀਆ ਲੱਗਣ ਦਿਖਣ 'ਚ ਵੀ। ਉਹਨੂੰ ਅੱਛੀ ਤਰ੍ਹਾਂ ਫੈਂਟ ਲੈਣਾ। ਦਹੀਂ ਦਾ ਜਿਹੜਾ ਬੈਟਰ ਉਹ ਇਵੇਂ ਦਾ ਤਿਆਰ ਹੋਣਾ ਚਾਹੀਦਾ, ਕਰੀਮੀ ਕਰੀਮੀ। ਤੇ ਹੁਣ ਇਹਦੇ ਵਿੱਚ ਪਾਈਏ ਆਪਾਂ ਭੱਲੇ। ਭੱਲੇ ਪਾਉਣ ਤੋਂ ਬਾਅਦ ਹੁਣ ਆ ਗਈ ਹੈ ਇਹਦੇ ਵਿੱਚ ਮਸਾਲਿਆਂ ਦੀ ਵਾਰੀ। ਤੇ ਆਹ ਸਾਡਾ ਲਾਸਟ ਪੂਰ ਸੀਗਾ ਜਿਹੜਾ ਆਪਾਂ ਸੁੱਕੇ ਮਤਲਬ ਖਾਣੇ ਸੀਗੇ ਚਟਨੀ ਨਾਲ। ਹੁਣ ਅਸੀਂ ਪਾਉਂਦੇ ਹਾਂ ਦਹੀਂ 'ਚ ਪਿਆਜ਼ ਔਰ ਥੋੜ੍ਹੇ ਜਿਹੇ ਮਸਾਲੇ, ਨਮਕ, ਮਸਾਲਾ ਔਰ ਥੋੜ੍ਹੀ ਜਿਹੀ ਲਾਲ ਮਿਰਚ। ਬਾਕੀ ਤੁਸੀਂ ਸਵਾਦ ਅਨੁਸਾਰ ਕੁਛ ਵੀ, ਜਿਸ ਤਰ੍ਹਾਂ ਜੀਰਾ ਮਸਾਲਾ ਔਰ ਕਾਲੀ ਮਿਰਚ ਮਸਾਲਾ ਵੀ ਐਡ ਕਰ ਸਕਦੇ ਹੋ। ਉਹ ਸਾਡੇ ਬੱਚੇ ਨਹੀਂ ਖਾਂਦੇ, ਇਸ ਕਰਕੇ ਅਸੀਂ ਐਡ ਨਹੀਂ ਕੀਤੇ। Dahi bhalle ਸਾਡੇ ਹੋ ਗਏ ਨੇ ਰੈਡੀ ਤੇ ਹੁਣ ਇਹਨਾਂ ਨੂੰ ਰੱਖਦੇ ਹਾਂ ਆਪਾਂ ਫਰਿੱਜ 'ਚ ਤੇ ਆਹ ਭੱਲੇ ਅਸੀਂ ਕੱਢਦੇ ਹਾਂ।
ਪਲੇਟਿੰਗ ਕਰ ਲਈ ਹੁਣ ਅਸੀਂ ਤਿੰਨੇ ਤਿੰਨੇ ਭੱਲਿਆਂ ਦੀ ਜਿਹੜੇ ਅਲੱਗ-ਅਲੱਗ ਆ। ਆਜੋ ਜੀ, ਦੋ ਸੁੱਕੇ ਤੇ ਇਹਦੇ ਵਿੱਚ ਪਾ ਦਈਏ ਇੱਕ ਗਿੱਲਾ ਜੇ ਪਿਆਜ਼ ਵਿੱਚ ਚਟਨੀ। ਲਓ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਨਾਲ ਹੀ ਆ ਗਿਆ ਇਹਦੇ ਵਿੱਚ ਦਹੀਂ ਵਾਲੇ।
ਪਾ ਦੋ।
ਆਹੀ ਰੱਖ।
ਦੋ ਭੱਲੇ ਆ ਪਾ ਦਈਏ। ਓਹ, ਕਰੀਮੀ ਦਹੀਂ, ਇੱਥੇ ਵੀ ਥੋੜ੍ਹੀ ਜਿਹੀ ਖੱਟੀ ਚਟਨੀ ਦਾ ਟੱਚ ਦੇ ਦਊਂਗੀ ਇਹਦੇ ਵਿੱਚ ਮਿੱਠੀ ਆ, ਥੋੜ੍ਹਾ ਜਿਹਾ ਪਿਆਜ਼।
ਪਿਆਜ਼ ਦੇ ਨਾ।
ਚਮਚ ਕਿੱਥੇ ਦੋ? ਇਹ ਨਾਲੇ ਸਰਵ ਕਰਦੀ ਅਸੀਂ ਮੰਮੀ ਡੈਡੀ ਹੁਣਾਂ ਨੂੰ, ਤੇ ਉਹਨਾਂ ਦਾ ਰਿਵਿਊ ਤੁਸੀਂ ਚੈੱਕ ਕਰੋ ਕਿੱਦਾਂ ਦਾ ਆਉਂਦਾ। ਆ ਵੀ ਲੈ ਜਾ।
ਅੱਛਾ, ਲੈ ਬਈ, ਨਜ਼ਾਰੇ ਬੰਨੜੇ ਦੇ ਓਏ। ਹੈਂ, ਇਹ ਹੈ ਕਿਹੜੀ ਕਿਹੜੀ ਵੈਰਾਈਟੀ, ਕਿਹੜੀ ਕਿਹੜੀ ਹੈ?
ਇਹ ਗਿੱਲੇ ਭੱਲੇ ਆ, ਇਹ ਵਾਲੇ।
ਇਹ
ਇਹ ਸੁੱਕੇ ਆ ਦੋਨੋਂ, ਇਹ ਵੀ ਸੁੱਕੇ ਆ, ਇਹ ਦਹੀਂ ਵਾਲੇ ਆ।
ਇਹ ਦਹੀਂ ਵਾਲੇ ਆ।
ਤੇ ਖਾ ਕੇ ਵੇਖੋ ਕਿੱਦਾਂ ਦੇ ਆ।
ਅੱਛਾ, ਵੇਖਾਂ ਹੁਣ ਇਹਨੂੰ, ਚੈੱਕ ਵੀ ਕਰਾਂ।
ਕਰੋ ਚੈੱਕ।
ਤੇ ਇਹ ਲੈ, ਇਹ ਤੇ ਨਜ਼ਾਰੇ ਬੰਨੜੇ।
ਗਿੱਲੇ ਵੀ ਖਾ ਲਓ।
ਤੇ ਨਜ਼ਾਰਾ ਬੰਨੜੇ ਦਾ।
ਨਾ ਨਾ, ਤੂੰ ਖਾਈ ਨਹੀਂ।
ਇਹ ਵੇਖਾਂ, ਚੈੱਕ ਕਰਾਂ। ਗੁਲਗੁਲੇ, ਇਹਨੂੰ ਗੁਲਗੁਲਾ ਕਹਿੰਦੇ ਆ। ਹਾਂ, ਭੱਲੇ ਇਹ ਇਹਨੂੰ ਗੁਲਗੁਲੇ ਕਹਿੰਦੇ ਰਹੇ ਸਾਡੇ, ਜਦੋਂ ਅਸੀਂ ਪੜ੍ਹਦੇ ਰਹੇ ਨਾ ਨਿੱਕੇ ਹੁੰਦੇ, ਤੇ ਗੁਲਗੁਲੇ ਲੈ ਕੇ ਆਉਂਦਾ ਰਿਹਾ ਉਹ, ਪੰਜੇ ਦੇ ਦੋ ਦਿੰਦਾ ਰਿਹਾ। ਬਦਾਮ ਵਾਲਾ ਹੁੰਦਾ ਰਿਹਾ ਬੁੱਢਾ।
ਹੁਣ ਆਹ ਨਹੀਂ।
ਬਿਲਕੁਲ।
ਚਲੋ ਖਾ ਲਓ।
ਮੰਮੀ ਡੈਡੀ ਦਾ ਤੇ ਰਿਐਕਸ਼ਨ ਚੈੱਕ ਕਰ ਲਿਆ ਤੁਸੀਂ, ਹੁਣ ਅਸੀਂ ਬੱਚਿਆਂ ਦਾ ਤੇ
ਲੈ ਦੇ ਤੇਰੇ।
ਆਪਣੀ ਘਰ ਵਾਲੀ। ਦਹੀਂ ਵਾਲੇ ਅਸੀਂ ਉਹ ਟੇਸਟੀ ਕੀਤੇ, ਬਾਕੀ ਅਸੀਂ ਫਰਿੱਜ ਵਿੱਚ ਰੱਖਦੇ ਕਿਉਂਕਿ ਅਸੀਂ ਉਹਨੂੰ ਰੋਟੀ ਨਾਲ ਖਾਣਾ ਹੁਣ ਅਸੀਂ।
ਲੈ ਕੇ ਗਿੱਲਾ ਪਾ ਲਿਆ।
ਚਲੋ ਜੀ, ਦੱਸੋ ਜੀ ਕਿੱਦਾਂ ਆ? ਤਿੰਨਾਂ ਵਿੱਚੋਂ ਜਿਹੜੇ ਬੈਸਟ ਆ ਉਹ ਦੱਸਣੇ ਤੁਸੀਂ। ਇਹ ਹੋ ਗਿਆ ਤੇਰਾ, ਇਹ ਹੋ ਗਿਆ ਦੂਜਾ ਖੱਟੇ ਵਾਲਾ ਨਹੀਂ।
ਸੁੱਕੇ ਵੀ ਬਹੁਤ ਕਰੰਚੀ ਆ ਤੇ ਜਿਹੜੇ ਗਿੱਲੇ ਆ ਉਹ ਵੀ ਬਹੁਤ ਵਧੀਆ।
ਗਿੱਲਾ ਤੂੰ ਤੇ ਖਾਧਾ ਨਹੀਂ ਅਜੇ ਕੋਈ।
ਪਰ ਮੈਂ ਅੰਦਰ ਖਾਧਾ ਤੇ ਦਹੀਂ ਵਾਲਾ ਮੈਂ ਖਾਧਾ।
ਸਾਨੂੰ ਤੂੰ ਦੋਵੇਂ ਕਰ ਲੈ ਚੈੱਕ ਕਿ ਇੱਕੋ ਕੀਤਾ ਪੱਗੂ ਨੇ, ਹਜੇ ਇੱਕੋ ਕੀਤਾ। ਆਹ ਤੂੰ ਖਾਧਾ ਪੱਗੂ ਨੇ ਸੁੱਕਾ। Okay, report very nice.
ਤੂੰ ਵੀ ਦੇ ਲੈ ਕੋਈ।
ਉਹਦਾ ਹਜੇ ਕਰਦੇ ਉਹਦਾ ਥੋੜਾ ਅੰਦਰ ਸਿਸਟਮ, ਉਹਦਾ ਟੇਸਟ ਵਾਲਾ ਜਿਹੜਾ ਬਟਨ ਆ ਲੇਟ ਦਬਾਉਂਦਾ ਥੋੜਾ।
ਇੱਕ ਅੱਧੇ ਨਾਲ ਨਹੀਂ ਉਹਨੂੰ ਪਤਾ ਲੱਗਦਾ।
ਇੱਕ ਅੱਧੇ ਨਾਲ ਨਹੀਂ ਪਤਾ।
ਸੁੱਕੇ ਸਵਾਦ ਆ।
ਸੁੱਕੇ ਜ਼ਿਆਦਾ ਸਵਾਦ ਆ।
ਹਾਂ, ਸੁੱਕੇ।
ਤੇ ਦੂਜੇ ਨੰਬਰ ਤੇ ਕਿਹੜੇ ਕਰ ਸਕਨੇ ਆ?
ਦਹੀਂ ਵਾਲਾ।
ਦਹੀਂ ਤੂੰ ਖਾਧਾ?
ਨਹੀਂ, ਉਹ ਬਾਹਰ ਖਾ ਰਿਹਾ ਹੈ।
ਆ ਪਾਪੇ ਨੂੰ।
ਨਹੀਂ ਨਹੀਂ, ਦੂਜੇ ਨੰਬਰ ਨੂੰ ਦੇਖਣਾ।
ਮੈਂ ਵੀ ਖਾ ਲਾਂ ਹੁਣ। ਇਹ
ਸਹੀ ਨਹੀਂ ਸਵਾਦ।
ਦਾਲ ਤੇ ਕਾਫੀ ਲੱਗਦੀ ਪਈ ਹੈ ਨਹੀਂ, ਪਰ ਅਸੀਂ ਵੈਰਾਈਟੀਆਂ ਤਿੰਨ ਬਣਾ ਲਈਆਂ ਨਾ, ਉਹ ਤਾਂ ਕਰਕੇ ਲੱਗੇਗਾ ਤੇ ਵੀ ਥੋੜੇ ਥੋੜੇ ਬਣੇ।
ਇਹ ਮੈਂ ਜ਼ਿਆਦਾ ਹੱਥ ਨਹੀਂ ਆਉਂਦਾ ਉਦਾਂ। ਬਸ ਇਹੀ ਅੱਜ ਦੀ ਵੀਡੀਓ। ਵੀਡੀਓ ਲੱਗੀ ਚੰਗੀ, ਮਿਹਨਤ ਬੜੀ ਹੈ ਨਾ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ bye, take care, thank you.
Thank you. Bye bye.